ਇਮੀਗ੍ਰੇਸ਼ਨ ਵਾਲਿਆਂ ਵੱਲੋਂ ਗਿਆਰਾਂ ਗਿਆਰਾਂ ਸੌ। ਲਓ ਪਹਿਲੀ ਕਬੱਡੀ ਪ੍ਰਦੀਪ ਰਾਊਵਾਲ ਦੀ ਧਰਤੀ ਦਾ। ਇਧਰ ਮੇਰੇ ਵੀਰੋ ਕਾਲੀ ਨੇ ਪਹਿਲਾ ਡੇਢ ਦਾ ਜੱਫਾ ਲਾ ਦਿੱਤਾ। ਉਹ ਡੇਢ ਦੇ ਜੱਫੇ ਦਾ ਦੋ ਸੌ ਦੋ ਸੌ ਮੇਰੇ ਵੀਰੋ ਯੂਐਲਓ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਡੇਢ ਦੇ ਜੱਫੇ ਦਾ ਇਹ ਦੋ ਸੌ ਰੁਪਈਆ ਮੇਰੇ ਵੀਰੋ। ਲਾਓ ਇਧਰ ਰੇਡਰ ਜ਼ਖਮੀ ਹੋ ਗਏ ਨੇ ਮੇਰੇ ਵੀਰੋ, ਕੋਈ ਗੱਲ ਨਹੀਂ ਮੇਰੇ ਵੀਰੋ, ਪ੍ਰਮਾਤਮਾ ਕਿਰਪਾ ਕਰੇ। ਇੱਕ ਪਾਸੇ ਬੀੜ ਰਾਊਕੇ ਵਾਲਾ, ਦੂਜੇ ਪਾਸੇ ਡਗਰੂ ਵਾਲਾ ਗੁਰਪ੍ਰੀਤ ਦੇ ਪਿੰਡਾਂ ਦਾ। ਉਹ ਬੱਲੇ ਬੱਲੇ ਇੱਥੇ ਰੱਖ ਪੁਆਇੰਟ ਮੇਰੇ ਵੀਰੋ ਰੇਡਰ ਦੇ ਹਿੱਸੇ, ਡਗਰੂ ਵਾਲਿਆਂ ਦੇ ਹਿੱਸੇ ਹੈ। ਚੱਲੋ ਮਿੱਤਰਾ ਪਾ ਫਿਰ ਕਬੱਡੀ, ਬਿੱਟੂ ਕਰ ਗੱਲ।
ਲਓ ਸਾਹਮਣੇ ਕਹਿੰਦੇ ਬਸੰਤ ਸਿੰਘ ਡਗਰੂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਦੋ ਜਾਫੀ ਤਿਆਰ ਹੈ, ਸਾਰੇ ਜੱਫੇ ਕਾਲੀ ਨੇ ਕੱਢਣੇ ਆ ਅੱਜ ਦੇ ਮੇਲੇ ਤੇ। ਕਹਿੰਦੇ ਛਾਇਆ ਰੇਡਰ, ਛਾਇਆ ਜਾਫੀ ਕਾਲੀ। ਆਓ ਬਸੰਤ ਦੇ ਮੂਹਰੇ ਹੋ ਕੇ ਵੇਖ ਮੁੰਡਾ ਇਹ ਵੀ ਹੱਥਾਂ ਚ ਆਉਂਦਾ ਕਿ ਨਹੀਂ। ਕਾਲੀ ਬਸੰਤ ਕਾਲੀ ਤੇ ਧਾੜੀ ਬਾਰੇ ਕੀ ਖਿਆਲ ਆ ਚੰਦਰਿਓ? ਇੱਥੇ ਰੱਖ ਕਾਲੀ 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 ਹੋ ਗਈ ਮਿੱਤਰੋ।
ਵਾਹ, ਬੈਟਰ ਸਕਿੱਲ ਵਾਲੇ ਸਿਮਰ ਗਿੱਲ ਵੱਲੋਂ ਦੋ ਸੌ ਆਸ ਜੱਫੇ ਦਾ ਮੇਰੇ ਵੀਰੋ, ਦੋ ਸੌ। ਜਿੰਨੇ ਵੀ ਜੱਫੇ ਬੀੜ ਰੌਕਿਆਂ ਵਾਲੇ ਲਾਉਣਗੇ ਹਰੇਕ ਜੱਫੇ ਦਾ ਦੋ ਸੌ ਹੋਵੇਗਾ ਬੈਟਰ ਸਕਿੱਲ ਵਾਲਿਆਂ ਵੱਲੋਂ ਮੇਰੇ ਵੀਰੋ। ਔਰ ਦੂਜੇ ਪਾਸੇ ਡਗਰੂ ਵਾਲੇ ਆ ਤੇ ਡਗਰੂ ਵਾਲੇ ਤੁਹਾਡੇ ਲਈ ਯੂਐਲਓ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਦੋ ਸੌ, ਗਿਆਰਾਂ ਗਿਆਰਾਂ ਸੌ ਵੱਖਰਾ। ਉਹ ਪੈ ਗਿਆ ਪੇਚਾ, ਵੰਡ ਬਰਾਬਰ ਕੱਢ ਦਿੱਤਾ। ਉੱਥੇ ਰੱਖ ਤੇਰੀ ਹਿੱਕ ਤੇ ਦੀਵਾ ਨਾ ਵਾਲਿਆ ਤੇ
ਤੂੰ ਕੀ ਜਾਣੇਗਾ। ਮਲੋਤਰਾ ਗਿੱਲ, ਮਲਕੀਤ ਗਿੱਲ ਤੇ ਅਰਸ਼ ਗਿੱਲ ਵੱਲੋਂ ਪੰਜ ਸੌ ਰੁਪਇਆ ਦਿੱਤਾ ਗਿਆ ਕਾਲੀ ਦੇ ਜੱਫੇ ਦਾ।
ਦੋ ਸੌ ਹਾਂ ਦੋ ਸੌ ਮੇਰੇ ਵੀਰੋ ਇਧਰ ਯੂਐਲਓ ਇਮੀਗ੍ਰੇਸ਼ਨ ਵਾਲਿਆਂ ਵੱਲੋਂ। ਇਧਰ ਜੱਫਾ ਲੱਗ ਗਿਆ ਡਗਰੂ ਵਾਲਿਆਂ ਦਾ। ਉਹ ਪ੍ਰਦੀਪ ਕਬੱਡੀ ਪਾ ਰਿਹਾ ਬਿੱਟੂ, ਉਹ ਤਾਰੀ ਉਹ ਕਾਲੀ ਜੱਫੇ ਲਾਵੇਗਾ ਜਾਂ ਨਹੀਂ ਲਾਵੇਗਾ? ਬੈਟਰ ਸਕਿੱਲ ਵਾਲੇ ਕਹਿੰਦੇ ਦੋ ਸੌ ਦੇ ਦਿਆਂਗੇ, ਦੋ ਸੌ। ਉਹ ਪ੍ਰਦੀਪ ਪਾ ਕਬੱਡੀ, ਪਈ ਕਬੱਡੀ, ਕੌਣ ਜੱਫਾ ਲਾਵੇਗਾ? ਚੁੰਬੜ ਜਾ ਚੁੰਬੜ ਜਾ ਵਾਹਿਗੁਰੂ ਕਹਿ ਕੇ ਮੇਰਾ ਵੀਰ ਇੰਨਾ ਟਾਈਮ ਨਹੀਂ ਲਾਈਦਾ। ਉਹ ਤੀਹਾਂ ਸਕਿੰਟਾਂ ਦੇ ਵਿੱਚ ਪੈਸੇ ਬਣਦੇ, ਬੱਲੇ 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 ਹੋਈ ਪਈ ਐ। ਇੱਕ ਪਾਸੇ ਕਾਲੀ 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 ਕਾਲੀ, ਉਹ ਮੁੰਡਾ ਲਾ ਲਾ ਮਾਰਦਾ ਬਿੱਟੂ।
ਆਹ ਮੁੰਡਾ ਲਾਲਾ ਮਾਰਦਾ, ਕਹਿੰਦਾ ਹੱਟ ਪਰਾਂ, ਆਓ ਫੇਰ ਮਿਲਾਂਗੇ। ਕਹਿੰਦੇ ਪ੍ਰਦੀਪ ਵੀ ਬੜਾ ਤੇਜ਼ ਰੇਡਰ, ਕਬੱਡੀ ਪਾ ਕੇ ਵਾਪਸ। ਆਓ ਅਗਲੀ ਰੇਡ ਕਹਿੰਦੇ ਜ਼ਖਮੀ ਸ਼ੇਰ, ਮੈਨੂੰ ਲੱਗਦਾ ਵੀ ਵਾਧਾ ਕਬੱਡੀ ਦੇ ਮੈਦਾਨ ਵੱਲ, ਪਰ ਕਬੱਡੀ ਕਿਹਨੇ ਪਾਉਣੀ ਆ?
ਲਓ ਮੇਰੇ ਵੀਰੋ ਅਗਲੀ ਕਬੱਡੀ ਕੌਣ ਪਾਵੇਗਾ? ਮੇਰੇ ਵੀਰੋ ਗਰਾਊਂਡ ਦਾ ਵੀ ਜਿਸ ਹਿਸਾਬ ਨਾਲ ਸਾਡਾ ਇਹ ਟੂਰਨਾਮੈਂਟ ਸੀ, ਬਹੁਤ ਵਧੀਆ ਪ੍ਰਬੰਧ, live telecast four K live ਤੇ ਦਿਖਾਇਆ ਜਾ ਰਿਹਾ ਹੈ। ਸਾਹਮਣੇ ਚਾਰ ਖਿਡਾਰੀ ਹੈ। ਵੇਖੋ ਡਗਰੂ ਵਾਲਿਓ ਜੱਫਾ ਲਾਦਾ ਦੋ ਸੌ ਤੁਹਾਡਾ ਯੂਐਲਓ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਹੋਵੇਗਾ, ਸਪੀਕਰ ਸਿੰਘ ਜੀ ਸੇਖੋਂ ਉਹਨਾਂ ਵੱਲੋਂ। ਆ ਜੱਫੇ ਦਾ ਦੋ ਸੌ ਦੋ ਸੌ ਦੋ ਸੌ। ਫੜਿਆ ਗੁੱਟ, ਫੜਿਆ ਗੁੱਟ, ਲੱਗ ਗਿਆ ਜੱਫਾ ਏ।
ਆਓ ਗੱਡਾ ਡਈਆਂ ਤੇ ਕਰ ਦਿੱਤਾ।
ਬੱਗਾ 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 ਕਹਿੰਦੇ ਬਹੁਤ ਸੋਹਣਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਹਰਸ਼ ਗਿੱਲ ਮਲਹੋਤਰਾ ਤੇ ਨਾਲ ਸਾਡਾ ਵੀਰ ਮਲਕੀਤ ਗਿੱਲ ਅੱਜ ਕਾਲੀ ਦੇ ਜੱਫਿਆਂ ਦੇ ਦੀਵਾਨੇ ਹੋਏ ਫਿਰਦੇ ਆ। ਆਓ ਸਾਹਮਣੇ ਬਹੁਤ ਕਹਿੰਦੇ ਰੁਪਈਏ ਲਾਉਣੇ ਆ ਮੁੰਡਿਆਂ ਦੇ ਉੱਪਰ ਸਾਰੇ ਮੁੰਡੇ। ਅੱਜ ਮੇਲਾ ਕਹਿੰਦੇ ਬਾਬਿਆਂ ਦਾ, ਮੇਲਾ ਮਹਾਂਪੁਰਸ਼ਾਂ ਦਾ। ਕਬੱਡੀ ਪ੍ਰਦੀਪ ਦੀ ਤੇ ਜੱਫਾ ਕਾਲੀ ਲੱਗਦਾ ਮੂਰੇ ਅੜ ਕੇ ਹੌਸਲਾ ਕਰਕੇ ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ ਏ ਇੱਥੇ
ਓ ਬੈਟਰ ਸਕਿੱਲ ਵਾਲੇ ਸਿਮਰ ਗਿੱਲ ਵੱਲੋਂ ਦੋ ਸੌ ਇਸ ਜੱਫੇ ਦਾ ਮੇਰੇ ਵੀਰੋ, ਬੈਟਰ ਸਕਿੱਲ ਵਾਲੇ, ਕਿਉਂਕਿ ਕੰਮ ਆਪਾਂ ਸਾਰਿਆਂ ਦਾ ਸਾਂਝਾ ਰੱਖਣਾ ਹੈ, ਕਿਉਂਕਿ ਇਹ ਵੀ ਪਲੇਅਰ ਦੂਰੋਂ ਆਏ ਆ, ਇਹ ਵੀ ਪਲੇਅਰ ਦੂਰੋਂ ਆਏ ਆ, ਰਲ ਮਿਲ ਕੇ ਮਾਇਆ ਲੱਗੇ ਤੇ ਸਵਾਦ ਆ ਜਾਂਦਾ ਮੇਰੇ ਵੀਰੋ। ਅਗਲੀ ਕਬੱਡੀ ਪਾ ਮੇਰਾ ਵੀਰ, ਲੈ ਵੀ ਰਾਊ ਵਾਲਿਓ, ਇਧਰ ਡਗਰੂ ਵਾਲੇ, ਡਗਰੂ ਵਾਲੇ ਤਿੰਨ ਪਲੇਅਰ ਖੜੇ ਨੇ ਮੇਰੇ ਵੀਰੋ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਓਪਨ ਦੇ ਵਿੱਚ ਬੱਲੇ ਬੱਲੇ ਕਰਵਾਉਣਗੇ। ਬੱਗਿਆ ਮੁੰਡਾ ਪਹਿਲਾਂ ਪਾਉਂਦਾ ਫਿਰਦਾ ਡਗਰੂ ਵਾਲਾ, ਇਹ ਜੀਤੇ ਦੇ ਪਿੰਡਾਂ ਦਾ ਹੈ, ਇਹ ਜੱਸੇ ਦੇ ਪਿੰਡਾਂ ਦਾ ਹੈ, ਇਹ ਮੇਰੇ ਵੀਰੋ ਯੰਗ ਕਬੱਡੀ ਕਲੱਬ ਸਰੀ ਵਾਲੇ ਚਰਨਜੀਤ ਡਗਰੂ ਦੇ ਪਿੰਡ ਦਾ ਹੈ। ਪਰ ਉਧਰ ਬੱਗਾ ਬੱਗਾ ਦਵਿੰਦਰ ਯੂ ਐਸ ਏ ਦਾ ਗਰਾਈ ਏ ਬਾ ਨਹੀਂ ਉਹ ਰੀਸਾ।
ਨਿੱਕਾ ਨਿੱਕਾ
ਦੋ ਸੌ ਰੁਪਈਆ ਯੂਐਲਓ ਇਮੀਗ੍ਰੇਸ਼ਨ ਵਾਲਿਆਂ ਵੱਲੋਂ।
ਨਿੱਕਾ ਡੱਕਿਆ ਗਿਆ ਕਬੱਡੀ ਦੇ ਮੈਦਾਨ ਵਿੱਚ। ਬੜਾ ਸੋਹਣਾ, ਜੇ ਕਿਤੇ ਮਣੀ ਕਬੱਡੀਆਂ ਪਾਉਂਦਾ ਹੁੰਦਾ ਤੇ ਮੈਚ ਇਹ ਪੂਰਾ ਟੈਟ ਜਾਂ ਤੰਗ ਹੋ ਕੇ ਲੱਗਣਾ ਸੀ, ਇਦਾਂ ਕਹਿ ਲਈਏ ਵੀ ਪੂਰਾ ਅੜ ਕੇ ਲੱਗਣਾ ਸੀ। ਹਾਂ, ਇੱਕ ਕਬੱਡੀ ਦਾ ਸੱਜਰਾ ਤੂਫਾਨ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹਲਟ ਕਹਿੰਦੇ ਬੀੜ ਰਾਉ ਕਹਿੰਦੇ ਟੀਮ ਵੀ ਜੱਸੇ ਦੇ ਮੋਹ ਪਰੇ ਸੱਦੇ ਕਰਕੇ ਪੁੱਜੀ ਆ। ਏ ਕਾਲੀ ਤੇ ਪ੍ਰਦੀਪ ਦੀ ਟੱਕਰ ਹੋ ਜੇ ਤੇ ਬਾਹਲਾ ਨਜ਼ਾਰਾ ਆਊ ਮੇਰੇ ਮਿੱਤਰੋ। ਪ੍ਰਦੀਪ ਤੇ ਕਾਲੀ ਆ ਲੱਗ ਜਾ ਵਾਹਿਗੁਰੂ ਕਹਿ ਕੇ ਇੱਥੇ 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 ਇੱਥੇ।
ਓ ਬੈਟਰ ਸਕਿੱਲ ਵਾਲਿਆਂ ਵੱਲੋਂ ਸਿਮਰ ਗਿੱਲ ਕਹਿੰਦਾ ਵੀ ਦੋ ਸੌ ਦੋ ਸੌ ਰੁਪਈਆ ਇੱਧਰ ਹੋ ਗਿਆ ਮੇਰੇ ਵੀਰੋ। ਜਿੱਤਣ ਵਾਲੀਆਂ ਟੀਮਾਂ ਨੂੰ ਇਕਹੱਤਰ ਸੌ, ਇਕਵੰਜਾ ਸੌ ਹੈ, ਪਰ ਪੰਜ ਪੰਜ ਹਜ਼ਾਰ ਰੁਪਈਆ ਮੇਰੇ ਵੀਰੋ ਬਾਪੂ ਮੱਲ ਦੀ ਯਾਦ ਦੇ ਵਿੱਚ ਮੱਲ ਪਰਿਵਾਰ ਵੱਲੋਂ ਸਵਰਨਾ ਮੱਲ ਸਰੀ, ਸੁਖਮਨ ਮੱਲ ਸਰੀ ਤੇ ਦੇਵ ਚੱਕੀ ਵਾਲਾ ਕੈਨੇਡਾ, ਉਹਨਾਂ ਵੱਲੋਂ ਮੇਰੇ ਵੀਰੋ ਇਹ ਦਸ ਹਜ਼ਾਰ ਵੱਖਰਾ ਦਿੱਤਾ ਜਾਣਾ ਹੈ। ਗਿਆਰਾਂ ਗਿਆਰਾਂ ਸੌ ਰੁਪਈਆ ਦੋਨਾਂ ਟੀਮਾਂ ਦੇ ਲਈ ਮੇਰੇ ਵੀਰੋ ਯੂਐਲਓ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਸਪੈਸ਼ਲ ਮਾਣ ਦਿੱਤਾ ਜਾਣਾ ਹੈ। ਲਓ ਜੱਫਾ ਜਿੱਧਰ ਵੀ ਲੱਗਦਾ ਉਹ ਕਹਿੰਦੇ ਹਰੇਕ ਦੇ ਲਈ ਦੋ ਸੌ ਕਰ ਦਿਓ ਮੇਰੇ ਵੀਰੋ। ਯੂਐਲਓ ਇਮੀਗ੍ਰੇਸ਼ਨ ਵਾਲੇ ਇਸ ਤਾਂ ਨੋਟ ਕਰ ਲਿਓ ਮੇਰੇ ਵੀਰੋ। ਇਹ ਬੱਗਾ ਇਹ ਨਕੋਦਰ ਦੇ ਕਬੱਡੀ ਕੱਪ ਦਾ ਪਚਾਸੀ ਕਿਲੋ ਦੇ ਵਿੱਚ ਬੈਸਟ ਜਾਫੀ ਐਲਾਨਿਆ ਗਿਆ। ਆ ਜੱਫੇ ਤੇ ਵੀ ਦੋ ਸੌ ਦੇ ਮਾਨ ਸਨਮਾਨ ਯੂਐਲਓ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਦਿੱਤੇ ਜਾ ਰਹੇ ਆ ਮੇਰੇ ਵੀਰੋ। ਸਪੀਕਰ ਸਿੰਘ ਸੇਖੋ, ਬਹੁਤ ਮਿਹਰਬਾਨੀ, ਧੰਨਵਾਦ।
ਸੁ ਸੁੱਖੇ ਕਾਲੀ ਨੇ ਜੱਫੇ ਲਾ ਲਾ ਕੇ ਰੇਡਰ ਚੁਕੰਨੇ ਕਰਤੇ ਆ।
ਲੈ ਬਿੱਟੂ ਕਰ ਗੱਲ ਮੇਰਾ ਵੀਰ।
ਦਰਸ਼ਕ ਵੀਰੋ, ਤਾੜੀ ਮਾਰ ਕੇ ਦੱਸਿਓ, ਆਉਣ ਵਾਲੇ ਟਾਈਮ ਦਾ ਦੂਜਾ ਸ਼ੀਲੂ ਬਣੂਗਾ ਕਿ ਨਹੀਂ? ਆਓ ਕਹਿੰਦੇ ਨਿਆਰਾ ਵੱਜਿਆ ਤੇ ਕਾਲੀ ਤੇ ਨਾਲ ਕਹਿੰਦੇ ਸੁਖਮਨ ਤਿਆਰ, ਦੋ ਜਾਫੀ ਆ, ਹੋ ਗਈ ਦੂਜੀ ਟੱਕਰ, ਦੂਜੀ ਟੱਕਰ, ਦੂਜੀ ਟੱਕਰ ਮੇਰੇ ਮਿੱਤਰੋ। ਏ ਬਾਲਾ ਅੜਬ ਜਾਫੀ ਅੱਜ ਕੱਲ ਦੇ ਸਮੇਂ ਦਾ, ਇਹ ਮੂਰੇ ਹੋ ਕੇ ਘੇਰਦਾ, ਇਹ ਘੇਰਾ ਵਾਤਲੇ ਵਾਲਿਆ ਮੇਰੇ ਮਿੱਤਰੋ, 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 ਇੱਥੇ ਰੱਖ। ਪਰ ਨੰਬਰ ਰੇਡਰ ਦਾ।
ਵਾਹ, ਪੁਆਇੰਟ ਰੇਡਰ ਦਾ। ਆ ਰੇਡਰ ਨੇ ਮੇਰੇ ਵੀਰੋ ਖਹਿ ਕੇ ਪੁਆਇੰਟ ਲਿਆ। ਇਸ ਰੇਡਰ ਦੇ ਲਈ ਦੋ ਸੌ ਰੁਪਈਆ ਯੂਐਲਓ ਇਮੀਗ੍ਰੇਸ਼ਨ ਵਾਲਿਆਂ ਵੱਲੋਂ, ਸਪੀਕਰ ਸਿੰਘ ਜੀ ਸੇਖੋਂ ਵੱਲੋਂ ਸਪੈਸ਼ਲ ਰੇਡਰ ਦੇ ਲਈ ਮਾਣ ਹੈ। ਲਓ ਅਗਲੀ ਕਬੱਡੀ ਪਾ ਮੇਰਾ ਵੀਰ, ਕਿ ਬੁੱਲ ਸੁੱਕ ਕੇ ਦਲਾਸੇ ਵਾਲੇ ਸ਼ਰਬਤ ਪਿਆ ਮਿੱਤਰਾ। ਹਾਂ, ਮੁੰਡੇ ਨੇ ਟੇਕਿਆ ਮੱਥਾ, ਛਾਂਟਵਾਂ ਜਿਹਾ ਸਰੀਰ ਆ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ। ਆਹ ਝੁਕਿਆ ਵਿਰੋਧੀਆਂ ਦੇ ਵੇਲੇ, ਆਹ ਉੜਦੀ ਮਾਂ ਮਿੱਟੀ ਦੀ ਧੂੜ। ਲੈ ਵੀ ਬੱਗਿਆ ਲਾਖਾਂ ਜੱਫਾ, ਇਹ ਗੱਲ ਦੋ ਸੌ ਦੀ ਹੈ, ਦੋ ਸੌ, ਦੋ ਸੌ, ਪਰ ਪੁਆਇੰਟ ਦੇਖਣਾ ਹੈ, ਭੱਜ ਇੱਥੇ ਰੱਖ। ਹਾਂ, ਮੁੰਡੇ ਨੇ ਫੁਰਤੀ ਦਿਖਾਈ ਮੇਰੇ ਵੀਰੋ ਤੇ ਪੁਆਇੰਟ ਰੇਡਰ ਦਾ। ਬਿੱਟੂ ਕਰ ਗੱਲ।
ਬਸੰਤ, ਬਸੰਤ ਉਧਰਲੇ ਪਾਸੇ ਜੇ ਕਾਲੀ ਜੱਫਾ ਲਾਉਂਦਾ ਤੇ ਸ਼ਰਮਾ ਟੀਮਾਂ ਵਾਲੀ, ਅਰਸ਼ ਗਿੱਲ ਕੜਿਆਲ ਤੇ ਮਲਕੀਤ ਗਿੱਲ ਵੱਡੇ ਸਨਮਾਨ ਹੋਰ ਦੇਣਗੇ। ਆਓ ਬਸੰਤ ਦੀ ਕਬੱਡੀ ਪੈ ਗਈ ਹੈ ਕਬੱਡੀ ਦੇ ਮੈਦਾਨ ਵਿੱਚ, ਖਿੱਚਤੀ ਲਕੀਰ। ਅੱਜ ਪਤਾ ਲੱਗੂ, ਲੱਗੂ, ਲੱਗੂ ਇੱਥੇ ਕਿਹਦਾ ਤਕੜਾ ਸਰੀਰ। ਇਹ ਨਹੀਂ ਅੱਜ ਸੁੱਕੇ ਜਾਣ ਦਿੰਦਾ, ਇਹ ਸਾਰਿਆਂ ਦਾ ਭੇਤੀ ਆ ਮੇਰੇ ਮਿੱਤਰੋ। ਆ ਇੱਥੇ ਰੱਖ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਆ। ਇਹ ਅੜੇ ਕੰਡੇ ਕੱਢਦਾ, ਅੜੇ ਕੰਡੇ ਕੱਢਦਾ। ਜੇ ਕਿਤੇ ਮਨੀ ਨਾਲ ਕਬੱਡੀਆਂ ਪਾਉਂਦਾ ਹੁੰਦਾ ਤੇ ਕਾਲੀ ਦਾ ਹੌਸਲਾ ਵੀ ਦੁੱਗਣਾ ਹੋ ਜਾਣਾ ਸੀਗਾ। ਉਹ ਕਾਲੀ ਦਾ ਹੌਸਲਾ ਵੀ ਕਹਿੰਦੇ ਦੁੱਗਣਾ ਹੋ ਜਾਣਾ ਸੀਗਾ। ਕਬੱਡੀ ਦੇ ਮੈਦਾਨ ਵਿੱਚ ਪਾਏ ਗੱਭਰੂਆ ਨਿੱਕਿਆ, ਅਗਲੀ ਰੇਡ ਪਾਉਣੀ ਪੈਣੀ ਆ, ਝੋਟਿਆ ਜਿਉਣ ਜੋਗਿਆ। ਸਾਹਮਣੇ ਮਾਵਾਂ ਠੰਡੀਆਂ ਛਾਵਾਂ, ਆਹ ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਨਿੱਕਾ ਕਬੱਡੀ ਪਾ ਰਿਹਾ ਬਾਈ, ਕਰਦੇ ਗੱਲ ਕਬੱਡੀ ਦੇ ਮੈਦਾਨ ਵਿੱਚ।
ਲਓ ਮਨੀ ਮੇਰੇ ਵੀਰੋ ਖੇਡਦਾ ਖੇਡਦਾ ਜ਼ਖਮੀ ਹੋ ਗਿਆ ਹੈ, ਕਿਉਂਕਿ ਖੇਡ ਦੇ ਖਿਡਾਰੀ ਦੇ ਸੱਟਾਂ ਫੇਟਾਂ ਲੱਗ ਜਾਂਦੀਆਂ। ਪਰ ਇਧਰ ਮੇਰੇ ਵੀਰੋ, ਇਧਰ ਸ਼ਾਨਦਾਰ ਕਬੱਡੀ ਦਾ ਮੁੱਲ ਮੋੜ ਰਿਹਾ ਮੁੰਡਾ ਚੜ੍ਹਦੀ ਵਰੇਸ ਦਾ। ਪਰ ਉਧਰ ਬੱਗਾ ਵੀਰੀ ਬੰਬ ਕਹਿੰਦਾ ਵੀ ਡਬਲ ਟੱਚ, ਡਬਲ ਟੱਚ ਦਾ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ ਮੇਰੇ ਵੀਰੋ। ਅਗਲੀ ਕਬੱਡੀ ਪਾ ਮੇਰਾ ਵੀਰ, ਅਗਲੀ ਕਬੱਡੀ ਕਹਿੰਦੇ ਪ੍ਰਦੀਪ ਦੇ ਹਿੱਸੇ ਆਈ ਹੈ।
ਪ੍ਰਦੀਪ ਦੇ ਹਿੱਸੇ ਆਈ ਹੈ। ਆਓ ਨਾਲ ਹੈਪੀ ਪੁਰਬਾ ਤੇ ਗੋਰਾ ਗਿੱਲ ਬਾਈ ਹੋਣੀ, ਜੱਸੇ ਹੋਣੀ ਕਹਿੰਦੇ ਆ ਵੀ ਅੱਜ ਦਾ ਮੇਲਾ ਪੂਰਾ ਸਾਨੂੰ ਆਨੰਦ ਆ ਗਿਆ। ਪਲੇਅਰ ਵੀ ਸਿਰੇ ਸਿਰੇ ਦੇ, ਮੈਚ ਵੀ ਵਧੀਆ ਹੋ ਗਏ ਆ। ਆਉਂਦੇ ਸਾਲ ਵੀ ਮੁੰਡੇ ਵੱਧ ਤੋਂ ਵੱਧ ਸਹਿਯੋਗ ਦੇਣਗੇ। ਯੂਐਲਓ ਕਹਿੰਦੇ ਵੀ ਇਮੀਗ੍ਰੇਸ਼ਨ ਵਾਲੇ ਮੁੰਡਿਆਂ ਦਾ ਵੀ ਬਹੁਤ ਵੱਡਾ ਧੰਨਵਾਦ।
ਤੇ ਨਾਲ ਕਹਿੰਦੇ ਉਹ ਬੈਟਰ ਸਕਿੱਲ ਵਾਲੇ ਬੈਠੇ ਆ ਯਾਰ ਸਾਰੇ ਮੁੰਡੇ ਮਿਲ ਜੁਲ ਕੇ, ਯਾਰਾਂ ਦੇ ਨੇ ਯਾਰ ਦਿਲੋਂ ਕਰਦੇ ਪਿਆਰ, ਜਿੱਥੇ ਆਣ ਖੜਦੇ ਉਹ ਆਣ ਖੜ ਗਏ ਆ ਮੁੰਡੇ। ਤੇ ਨਵੀਂ ਨਵੇਕਲੀ ਉਮਰ ਦੇ ਗੱਭਰੂ ਆਏ ਕਹਿੰਦੇ ਦੁਨੀਆ ਦਾ ਆਉਣ ਵਾਲੇ ਸਮੇਂ ਦਾ ਦੂਜਾ ਸ਼ੀਲੂ ਮੂਹਰੇ ਅੜ ਗਿਆ। ਏ ਪ੍ਰਦੀਪ ਦੀ ਟੱਕਰ, ਪ੍ਰਦੀਪ ਦੀ ਟੱਕਰ, ਕਾਲੀ ਵਿਗੜਿਆ, ਕਾਲੀ ਵਿਗੜਿਆ।
ਵਾਹ, ਆ ਜੱਫੇ ਦੇ ਜਿੱਥੇ ਬੈਟਰ ਸਕਿੱਲ ਵਾਲਿਆਂ ਵੱਲੋਂ ਦੋ ਸੌ, ਸਿਮਰਗਿੱਲ ਵੱਲੋਂ ਉੱਥੇ ਦੋ ਸੌ, ਯੂਐਲਓ ਇਮੀਗ੍ਰੇਸ਼ਨ ਵਾਲੇ ਸਪੀਕਰ ਸਿੰਘ ਸੇਖੋਂ ਵੱਲੋਂ ਵੀ ਦੋ ਸੌ ਹੈ। ਆ ਜੱਫਾ ਚਾਰ ਸੌ ਦਾ ਹੋ ਗਿਆ ਮੇਰੇ ਵੀਰੋ, ਇਹ ਨੋਟ ਕਰ ਲਿਓ। ਇੱਕ ਜੱਫਾ, ਦੂਜੇ ਜੱਫੇ ਦੋ ਦੋ ਸੌ ਦੇ ਲੱਗੇ ਆ। ਆ ਜੱਫਾ ਸੋਨੂ ਸ਼ਰਮਾ ਜੀ ਚਾਰ ਸੌ ਦਾ ਹੋ ਗਿਆ। ਅਗਲੀ ਕਬੱਡੀ ਪਾ ਮੇਰਾ ਵੀਰ।
ਨਿੱਕਾ ਨਿੱਕਾ ਨਿੱਕਾ, ਜਿੰਨਾ ਨਿੱਕਾ ਓਨਾ ਤਿੱਖਾ। ਅੱਜ ਦੇ ਕਹਿੰਦੇ ਫਾਈਨਲ ਮੈਚ ਦੀਆਂ ਟੌਪ ਰੇਡਾਂ ਪਾ ਰਹੇ ਆ, ਭਾਵੇਂ ਤਿੰਨ ਜੱਫੇ ਲੱਗੇ ਆ ਪਰ ਤਿੰਨ ਕਬੱਡੀਆਂ ਸਫਲ ਵੀ ਭੱਜਿਆ। ਆ ਚੌਥੀ ਦਾ ਮੁਕਾਬਲਾ ਚੱਲ ਰਿਹਾ ਏ। ਖਤਰਾ ਚੰਦਰਿਆ ਆਏ ਕਹਿੰਦੇ ਦੁਨੀਆ ਦਾ ਦੂਜਾ ਪੱਪੂ ਜਿਹੜਾ ਢੇਰੀਆਂ ਕੋਲੋਂ ਮੋੜ ਕੇ ਲਿਆਇਆ ਆ। ਇਹ ਆ ਡਗਰੂ ਵਾਲਾ ਬੱਗਾ ਨਕੋਦਰ ਦੇ ਕਹਿੰਦੇ ਕਬੱਡੀ ਪਚਾਸੀ ਕਿਲੋ ਭਾਰ ਦਾ ਕਹਿੰਦੇ ਬੈਸਟ, ਦੋ ਮਈ ਦੇ ਖੇਡ ਮੇਲੇ ਦਾ ਕਹਿੰਦੇ ਬੈਸਟ ਜਾਫੀ ਆ ਮੇਰੇ ਮਿੱਤਰੋ। ਹੋ ਲੱਗ ਗਿਆ ਜੱਫਾ, ਯਾਰ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿੰਨੇ ਸਾਰਾ ਕੁਝ ਤੱਕਿਆ।